ਸੋ ਮਿੱਤਰੋ, ਤੁਸੀਂ ਜੁੜੇ ਹੋ Ik tara bole Punjabi ਚੈਨਲ ਦੇ ਨਾਲ ਔਰ ਅੰਬਾਂ ਦਾ ਸੀਜ਼ਨ ਚੱਲ ਰਿਹਾ। ਆਪਾਂ ਪਹੁੰਚੇ ਹਾਂ ਜੀ ਬਾਜ਼ਾਰ ਦੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ, ਔਰ ਜਿੱਥੇ ਸਾਡੇ ਵੀਰਣੀ ਲਾ ਕੇ ਬੈਠੇ ਨੇ ਅੰਬਾਂ ਦੀਆਂ ਫੜੀਆਂ, ਔਰ ਗੱਲਬਾਤ ਵੀ ਤੁਹਾਡੀ ਕਰਾਵਾਂਗੇ, ਕਿਉਂਕਿ ਇੱਕ ਵੱਖਰੇ ਜਿਹੇ ਤਰੀਕੇ ਨਾਲ ਆਵਾਜ਼ ਵੀ ਦਿੰਦੇ ਹੁੰਦੇ ਨੇ। ਬਾਈ, ਦਹੀਂ ਵਾਲਾ ਆਵਾਜ਼ ਜਿੱਦਾਂ ਬੋਲਦੇ।
ਚਾਰੀ ਅੰਬ ਰਾਮ ਕੇਲਾ।
ਕਿਆ ਬਾਤ ਹੈ। ਇਹ ਬਾਈ ਜੀ, ਕਿੰਨੇ ਕੁ ਟਾਈਮ ਤੋਂ ਸਪੋਜ਼ ਕਰੋ ਇਹ ਸੀਜ਼ਨ ਚੱਲ ਰਿਹਾ ਜਿਹੜਾ,
ਹੋ ਗਿਆ ਜੀ, ਵੀਹ ਕੁ ਦਿਨ ਹੋ ਗਏ।
ਔਰ ਕਿੰਨਾ ਕੁ ਟਾਈਮ ਹੋਰ ਚੱਲਣਾ?
ਵੀਹ ਦਿਨ ਹੋਰ ਚੱਲੂ ਜੀ।
ਵੀਹ ਦਿਨ ਹੋਰ। ਉਹ ਪਿਛਲੇ ਜਿਹੜਾ ਪਿਛਲਾ ਸੀਜ਼ਨ ਸੀਗਾ, ਉਹਦੇ ਨਾਲ ਐਤਕੀ ਅੰਬ ਮਹਿੰਗਾ ਜਾਂ ਸਸਤਾ?
ਉਹਦੇ ਨਾਲ ਸਸਤਾ ਜੀ ਅੱਜ।
ਉਹਦੇ ਨਾਲ ਸਸਤਾ ਹੈ।
ਸਸਤਾ ਹੈ।
ਤਾਂ ਮਤਲਬ ਹਰ ਘਰ ਜਿਹੜਾ ਗਰੀਬ ਵੀ ਬੰਦਾ ਪਾ ਸਕਦਾ।
ਐਤਕੀ ਗਰੀਬ ਤੋਂ ਗਰੀਬ ਵੀ ਅਚਾਰ ਖਾ ਰਿਹਾ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜੱਸੂ ਰਾਮ ਹੈ ਜੀ, ਪਿੰਡ ਕਾਜੀ ਸਲਾਰ ਹੈ ਜੀ।
ਜੱਸੂ ਰਾਮ। ਕਿਹੜਾ ਪਿੰਡ? ਸੋ ਤੁਸੀਂ ਵੀ ਬੋਲੋ ਜੀ, ਇੱਕ ਉਹਦਾ ਦਿਓ ਹੌਕਾ ਜਿਹਾ, ਅੰਬਾਂ ਕੋਲ ਖੜ ਕੇ ਕਿੱਦਾਂ ਦਿੰਦੇ ਨੇ।
ਇਹ ਦਿੰਦੇ ਨਹੀਂ, ਮੈਨੂੰ ਆਂਦਾ ਨਹੀਂ ਮਾਰਨਾ। ਇਹ ਉਹ ਡਰ ਗਿਆ ਕਿ ਕਿਤੇ ਹੋਰ ਪਾਸੇ ਨਾ ਭੇਜ ਦੇਣਾ।
ਚਲੋ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਅਸੀਂ ਤਾਂ ਚੰਗੀਆਂ ਚੀਜ਼ਾਂ ਜਲੇਬੀ ਵਾਲਾ ਦਿਖਾ ਰਹੇ ਸੀਗੇ।
ਠੀਕ ਹੈ, ਠੀਕ ਹੈ ਜੀ।
ਸੋ ਦੋਸਤੋ, ਗੱਲ ਇਹ ਹੈ ਵੀ ਜਿਹੜਾ ਅੰਬ ਦਾ ਅਚਾਰ ਹੈ ਜਾਂ ਮਿਰਚ ਦਾ ਜਾਂ ਨਿੰਬੂ ਦਾ, ਜਿਹੜਾ ਅੰਬ ਦਾ ਅਚਾਰ ਕਹਿ ਲਓ, ਕਿਉਂਕਿ ਪੂਰਾ ਸਾਲ ਦਾ ਅਚਾਰ ਪੈ ਜਾਂਦਾ। ਔਰ ਜੇ ਅਦਰਵਾਇਜ਼ ਬਾਈ ਦੇ ਟਾਈਮ ਕਿਤੇ ਗੈਸ ਮੁੱਕਿਆ ਤਾਂ ਰੋਟੀ ਦਾ ਵਧੀਆ ਜੁਗਾੜ ਕਰ ਸਕਦਾ ਬੰਦਾ ਨਾ, ਔਰ ਕਿਤੇ ਨਾ ਕਿਤੇ ਪੈਲੀ ਤੇ ਵੀ ਔਰ ਆਪਣੇ ਕੰਮ ਧੰਦੇ ਤੇ ਵੀ ਜਿਹੜੀ ਅਚਾਰ ਦੇ ਨਾਲ ਬੰਦਾ ਰੋਟੀ ਖਾ ਸਕਦਾ, ਕੋਈ ਸ਼ਰਮ ਵਾਲੀ ਗੱਲ ਨਹੀਂ।
ਕੋਈ ਸ਼ਰਮ ਵਾਲੀ ਗੱਲ।
ਇਹ ਬਹੁਤ ਇੱਕ ਸਬਜ਼ੀਆਂ ਨੂੰ ਪਰਾਂ ਕਰਨ ਵਾਲੀ ਚੀਜ਼ ਹੈ। ਬਹੁਤੇ ਲੋਕ ਅਚਾਰ ਦੀ ਫਾੜੀ ਦੇ ਨਾਲ ਖੁਸ਼ ਹੋ ਕੇ ਰੋਟੀ ਖਾਂਦੇ ਨੇ। ਔਰ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਸਮਾਣੇ ਦੀ ਪੁਰਾਣੀ ਸਬਜ਼ੀ ਮੰਡੀ ਗਾਂਧੀ ਗਰਾਊਂਡ। ਨਾਂ ਦੇ ਬਾਈ ਜੀ ਤੁਹਾਡੇ ਵਾਲੀ?
ਇਹ ਬੋਤਾ ਰਾਮ।
ਬੋਤਾ ਰਾਮ।
ਹਾਂ।
ਬੋਤਾ ਰਾਮ ਜੀ, ਠੀਕ ਠਾਕ ਹੋ? ਵਧੀਆ ਚੱਲ ਰਿਹਾ ਜੀ ਕੰਮ ਕਾਰ? ਚਲੋ ਸ਼ੁਕਰ ਹੈ। ਐਤਕੀ ਅੰਬ ਸਸਤਾ ਹੈ ਨਾ ਜੀ? ਸੋ ਬਿਲਕੁਲ ਲਾਈਵ ਤਸਵੀਰਾਂ, ਵੀਰ ਨਾਲ ਰਹਿ ਗਈ ਗੱਲ। ਹੋਰ ਕੀ ਹਾਲ ਚਾਲ ਨੇ?
ਵਧੀਆ ਵੀਰ।
ਇਸ ਵਾਰ ਤਾਂ ਹਰੇਕ ਗਰੀਬ ਬੰਦਾ ਵੀ ਅੰਬ ਖਾ ਰਿਹਾ ਨਾ, ਕਿਉਂਕਿ ਪਿਛਲੇ ਸਾਲ ਨਾਲੋਂ ਥੋੜਾ ਜਿਹਾ ਅੰਬ ਐਤਕੀ ਥੋੜਾ ਸਸਤਾ ਵੀ।
ਹਾਂਜੀ ਹਾਂਜੀ। ਪਿਛਲੇ ਸਾਲ ਨਾਲੋਂ ਐਤਕੀ ਫਸਲ ਜ਼ਿਆਦੀ ਹੈ ਜੀ।
ਹੁਣ ਕੀ ਰੇਟ ਦੇ ਰਹੇ ਹੋ ਵਧੀਆ?
ਵਧੀਆ ਜਿਹੜਾ ਰਾਮ ਕੇਲਾ ਚੱਲ ਰਿਹਾ ਜੀ, ਜਿਹੜਾ ਪਿਛਲੇ ਸਾਲ ਪੰਜ ਸੌ ਰੁਪਏ, ਚਾਰ ਸੌ ਰੁਪਏ ਪਰਸੈਂਟ ਐਤਕੀ ਤਿੰਨ ਸੌ ਰੁਪਏ ਪਰਸੈਂਟ।
ਹੂੰ ਔਰ ਜਿਹੜਾ ਨਾਰਮਲ ਬੰਦਾ ਪਾਉਂਦਾ ਉਹ ਕੀ ਰੇਟ?
ਨਾਰਮਲ ਬੰਦਾ ਜਿਹੜਾ ਪਾ ਰਿਹਾ ਜੀ ਦੋ ਸੌ ਰੁਪਏ ਪਰਸੈਂਟ।
ਦੋ ਸੌ ਰੁਪਏ।
ਜੋ ਨਹੀਂ, ਕਟਾਈ ਕਟਾਈ ਵੀਰ ਜੀ ਪਿਛਲੇ ਸਾਲ ਦੋ ਸਾਲਾਂ ਤੋਂ ਬਾਅਦ ਕਟਾਈ ਐਤਕੀ ਵਧਾਈ ਮੁੰਡਿਆਂ ਨੇ।
ਕਟਾਈ ਕਟੂਈ ਪਾ ਕੇ ਸਪੋਜ਼ ਜਿੱਦਾਂ ਸਪੋਜ਼ ਕਰੋ ਪੰਜ ਕਿਲੋ ਕਿਸੇ ਨੇ ਅੰਬ ਲੈ ਲਿਆ ਹਨਾ, ਦੋ ਸੌ ਰੁਪਏ ਦਾ ਅੰਬ ਹੀ ਹੋ ਗਿਆ ਪੰਜ ਕਿਲੋ, ਤੇ ਅੰਬ ਕਟਾਈ ਕਿੰਨੀ ਪੈ ਗਈ?
ਠੀਕ ਹੈ ਜੀ ਵੀਰ ਜੀ, ਦੋ ਸੌ ਦੇ ਅੰਬ ਹੋ ਗਏ। ਕਟਾਈ ਚਾਲੀ ਰੁਪਏ ਵੀਰ ਜੀ, ਅੱਠ ਰੁਪਏ।
ਚਾਲੀ ਰੁਪਏ ਵੀ, ਮਤਲਬ ਤਿੰਨ ਤਿੰਨ ਸੌ ਕੁੱਲ ਮਿਲਾ ਕੇ ਹੋ ਗਿਆ।
ਹਾਂ ਹਾਂ, ਤਿੰਨ ਸੌ ਢਾਈ।
ਤੇ ਜਿੱਦੇ ਤੇ ਇੱਕ ਸੌ ਚਾਲੀ ਦਾ ਤੇਲ ਵੀ ਲੱਗੂ, ਔਰ ਕਿਤੇ ਨਾ ਕਿਤੇ ਕੁੱਲ ਮਿਲਾ ਕੇ ਪੰਜ ਸੌ ਰੁਪਏ ਦਾ ਖਰਚਾ ਤਾਂ ਹੈ ਹੀ ਹੈ।
ਹਾਂ ਹਾਂਜੀ ਹਾਂਜੀ, ਹੈਗਾ ਹੀ ਹੈ ਜੀ ਪੰਜ ਸੌ।
ਸੋ ਬਹੁਤ
ਜਿਹੜੀ ਕੱਦੂਆਂ ਨਾਲ ਸਸਤਾ ਪੈਂਦਾ ਜੀ ਅਚਾਰ, ਕੱਦੂ ਮਹਿੰਗਾ ਹੈ।
ਔਰ ਅੱਛਾ ਕੱਦੂ ਮਹਿੰਗੇ ਨੇ। ਸੋ ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਰਾਜਕੁਮਾਰ ਜੀ ਸਾਡੇ ਬਹੁਤ ਇੰਦਰ ਵੀਰ ਜੀ ਹੁਣੀ ਇੰਦਰਜੀਤ ਪ੍ਰਧਾਨ ਦੀ ਕੋਠੀ ਕੋਲੋਂ, ਔਰ ਬਹੁਤ ਮਿਹਨਤ ਕਰਦੇ ਨੇ। ਪਿਛਲੇ ਸਾਲ ਵੀ ਅਸੀਂ ਇਹਨਾਂ ਤੋਂ ਅਚਾਰ ਲਿਆ। ਸੋ ਬਿਲਕੁਲ ਲਾਈਵ ਤਸਵੀਰਾਂ Ik tara bole Punjabi ਚੈਨਲ ਦੇ ਨਾਲ।